ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਜਿਹੜੀ ਦੋਸਤੋ ਪਹੁੰਚ ਹੈਗੀ ਆ ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਲੱਗਦਾ ਹੈਗਾ ਜੀ। ਵੀਰ ਜਤਿੰਦਰ ਦੇ ਘਰੇ ਆਏ ਆ ਦੋਸਤੋ। ਜਤਿੰਦਰ ਬਾਈ ਦੀ ਪਹਿਲਾਂ ਵੀ ਇੱਕ ਆਪਾਂ ਵੀਡੀਓ ਜਿਹੜੀ ਅਪਲੋਡ ਕੀਤੀ ਸੀ ਆਪਣੇ ਚੈਨਲ ਤੇ, ਤੇ ਅੱਜ ਸੈਕਿੰਡ ਜਿਹੜੀ ਆ ਵੀਡੀਓ ਆ। ਅੱਜ 28 ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਆ ਤੇ ਜਿਹੜਾ ਸਮਾਂ ਦੋਸਤੋ ਤੁਸੀਂ ਨੋਟ ਕਰ ਸਕਦੇ ਜੇ 2:30 ਵਜੇ ਦਾ ਦੁਪਹਿਰ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਬਾਕੀ ਪਸ਼ੂ ਜਿਹੜੇ ਆ ਤੁਹਾਨੂੰ ਆਪਾਂ 3 ਮੱਝਾਂ ਝੋਟੀਆਂ ਦਿਖਾਉਣੀਆਂ, ਤਕਰੀਬਨ ਮੱਝਾਂ ਹੀ ਹੋਣਗੀਆਂ, ਠੀਕ ਆ ਜੀ। ਕੋਈ ਤੀਜੇ ਤੀਜੇ ਸੂਬੇ, ਦੂਜੇ ਤੀਜੇ ਸੂਬੇ ਜਿਹੜੀ ਆ ਦੋਸਤੋ ਮੱਝਾਂ ਹੋਣਗੀਆਂ ਤੇ ਇੱਕ ਵਹਿੜ ਆਪਾਂ ਤੁਹਾਨੂੰ ਲਾਸਟ ਫਾਈਨਲ ਤੇ ਦਿਖਾਵਾਂਗੇ, ਇੱਕ ਜਿਹੜੀ ਵਹਿੜ ਸੂਈ ਸਵਾਈ ਆ। ਪਸ਼ੂ ਜਿਹੜੇ ਆ ਸਾਰੇ ਆ ਕੋਈ 3 ਦਿਨ ਦਾ, 2 ਦਿਨ ਦਾ, 3 ਦਿਨ ਦਾ ਜਿਹੜਾ ਪਸ਼ੂ ਸੂਇਆ ਹੈਗਾ। ਬਾਕੀ ਆਪਣੀ ਤੁਸੀਂ ਨਰਕ ਪਰਖਾ ਤਸੱਲੀ ਆ ਬਿਲਕੁਲ ਚੁਆਈ ਕਰਕੇ 2 ਟਾਈਮ ਦੀ, 3 ਟਾਈਮ ਦੀ ਆਪਣੇ ਘਰੇ ਇਸੇ ਚੱਠਾ ਪਿੰਡ ਪਹੁੰਚ ਕੇ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਜੀ, ਠੀਕ ਆ ਜੀ। ਗੱਲਬਾਤ ਆਪਾਂ ਬਾਈ ਜਤਿੰਦਰ ਦੇ ਨਾਲ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ। ਤੇ ਆਜੋ ਅੱਜ ਚੱਲਦੇ ਆ ਵੀਰ ਦੇ ਕੋਲ, ਪੁੱਛ ਲੈਂਦੇ ਕੀ ਇਨਫੋਰਮੇਸ਼ਨ ਹੈਗੀ ਆ। ਸਭ ਤੋਂ ਪਹਿਲਾਂ ਵੀਰ ਜਤਿੰਦਰ ਜੀ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਹੋ?
ਚਲੋ ਵਧੀਆ ਚਾਹੀਦਾ ਭਾਜੀ।
ਚਲੋ ਚੰਗੀ ਗੱਲ ਆ। ਤੇ ਬਾਈ ਜਤਿੰਦਰ ਵੀਰ ਉਧਰ ਪਸ਼ੂ ਵੇਖ ਗਏ ਸੀ?
ਹਾਂਜੀ ਹਾਂਜੀ ਵੀਰ ਜੀ, ਬਹੁਤ ਛੇਤੀ ਵਿਕੇ, ਅਜੇ ਤੱਕ ਤੁਹਾਡੇ ਫੋਨ ਆਉਣ ਡੇ ਤੁਹਾਡੇ। ਮੈਂ ਤੁਹਾਨੂੰ ਦੱਸਿਆ ਸੀ ਅੱਗੇ ਨਾ ਵੀ ਵੀਡੀਓ ਤੇ ਹੀ ਤੁਹਾਡੀ ਤੇ ਫੋਨ ਕਰਕੇ ਲੋਕਾਂ ਮੇਰੇ ਤੋਂ 4-5 ਮੱਝਾਂ ਹੋਰ ਖਰੀਦੀਆਂ।
ਠੀਕ ਆ ਭਰਾ, ਠੀਕ ਆ,
ਹਾਂਜੀ, ਬਰਨਾਲੇ ਦੇ ਮਲਵਈ ਉਹਨਾਂ ਲਈਆਂ ਕਰ ਲਈ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ, ਦੂਰੋਂ ਆਏ।
ਤੇ ਬੜੀ ਦੂਰੋਂ ਆਏ ਭਰਾ ਵੀ ਹਨਾ? ਤੇ ਚਲੋ ਇਹਨਾਂ ਵੀ ਆਪਾਂ ਪਸ਼ੂ ਕੋਈ ਵੀ ਐਨੀਮਲ ਚੰਗਾ ਹੀ ਸੇਲ ਕਰਨਾ ਵੀ, ਕਹਿਣ ਤੋਂ ਭਾਵ ਹੈ ਵੀ ਭੈਣ ਭਰਾ ਬੜੀ ਦੂਰੋਂ ਦੂਰੋਂ ਉੱਠ ਕੇ ਆਉਂਦੇ ਆ ਹਨਾ।
ਹਾਂਜੀ ਹਾਂਜੀ, ਚੰਗਾ ਚੱਲ ਕੇ। ਹਾਂਜੀ ਹਾਂਜੀ, ਬਾਕੀ ਭਾਜੀ ਮੁੱਲ ਮਾਲ ਆਉਂਦਾ ਜਿਹੜੀ ਸਾਡੇ ਤੇ ਅਸੀਂ ਦੋ ਡੰਗ ਚੋਲਾਂਗੇ, ਤਸੱਲੀ ਕਰਨਾ, ਜਿਹੜੀ ਚੀਜ਼ ਹੋਊ ਉਹ ਦੱਸਾਂਗੇ। ਜੇ ਉਸ ਲਈ ਜਿੰਨਾ ਦੁੱਧ ਹੈਗਾ ਓਨਾ ਦੱਸਾਂਗੇ, ਅੱਗੋਂ ਅਗਲੇ ਦੇ ਕਿਸਮਤ।
ਬਿਲਕੁਲ ਬਿਲਕੁਲ।
ਜੇ ਕੋਈ ਥਣ 'ਚ ਡਿਫਾਲਟ ਹੋਊਗਾ ਉਹ ਵੀ ਦੱਸਾਂਗੇ ਜ਼ਰੂਰ ਵੀ ਆਹ ਇਹ 'ਚ ਕਮੀ ਪੇਸ਼ੀ ਜੀ। ਹਾਂਜੀ ਹਾਂਜੀ
ਨਹੀਂ, ਇਸ ਤੋਂ ਵੱਡਾ ਗੁਣ ਵੀ ਕੋਈ ਨਹੀਂ ਹੈਗਾ। ਇਹ ਗੁਣ ਕਰਨ ਵਾਲੀ ਗੱਲ ਹੀ ਹੁੰਦੀ ਬਾਈ, ਕਿਸੇ ਨੂੰ ਪਸ਼ੂ ਦੇ ਦੇਣਾ ਵੀ ਚੰਗਾ, ਕੱਲ੍ਹ ਨੂੰ ਅਗਲਾ ਗੁਣ ਗਾਵੇ ਯਾਰ ਮੈਂ ਉਸ ਜਗ੍ਹਾ ਤੋਂ ਲੈ ਕੇ ਆਇਆ।
ਹਾਂਜੀ ਹਾਂਜੀ, ਗਾਉਣ ਗਾਵੇ। ਹੁਣ ਭਾਜੀ ਸਾਡੇ ਨਾਲ ਕੋਈ ਹੇਰਾ ਫੇਰੀ ਕਰ ਲਿਆ, ਸਾਡਾ ਮਨ ਵੀ ਦੁਖੀ ਹੁੰਦਾ ਜੀ। ਇੱਦਾਂ ਹੀ ਹਰ ਇੱਕ ਤਰ੍ਹਾਂ ਦਾ, ਇੱਦਾਂ ਹੀ ਹਰ ਇੱਕ ਇਨਸਾਨ ਇਸ ਤਰ੍ਹਾਂ ਹੀ।
ਬਿਲਕੁਲ। ਕੋਈ ਘਰ ਵਾਲੇ ਵੀ ਤੁਹਾਨੂੰ ਜਦੋਂ ਸੇਲ ਕਰਦੇ ਬਿਨਾਂ ਦੱਸੇ ਚੀਜ਼ ਕਿਹੜਾ ਵਪਾਰੀ ਨੂੰ ਦੇ ਦਿੰਦੇ ਆ, ਤੇ ਵਪਾਰੀ ਦੇ ਕਿੱਲੇ ਤੋਂ ਵੀ ਵਪਾਰੀ ਵੀ ਨਿਰਾਸ਼ ਹੁੰਦਾ ਵੀ ਮੈਂ ਹੁਣ ਭੈਣ ਭਰਾ ਨੂੰ ਅੱਗੇ ਵੀ ਦੇਣੀ ਆ, ਮੈਂ ਕਿਹੜੇ ਮੂੰਹ ਨਾਲ ਦੇਵਾਂ।
ਦੱਸੇ ਦੇ ਦੇ ਦਿੰਦੇ ਦਿੰਦੇ ਨਾਰਾਜ਼ ਹੁੰਦਾ। ਹਾਂਜੀ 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 ਹਾਂਜੀ
ਤੇ ਬਾਕੀ ਦੋਸਤੋ ਆਪਣੀ ਜਿਹੜੀ ਪਰਖ ਕਰ ਲਿਆ ਕਰੋ, ਤਸੱਲੀ ਕਰ ਲਿਆ ਕਰੋ, ਕਿਉਂਕਿ ਅੱਗੋਂ ਵਪਾਰੀ ਵੀਰ ਵੀ ਆਪਦੀ ਜਿੰਨੀ ਕੁ ਸੋਚ ਸਮਝ ਹੁੰਦੀ ਆ ਤਸੱਲੀ ਕਰਕੇ ਲੈ ਕੇ ਆਉਂਦੇ ਆ।
ਹਾਂਜੀ, ਵੱਧ ਤੋਂ ਵੱਧ ਹਰ ਇੱਕ ਭਾਜੀ ਸੋਚਦਾ ਵੀ ਮੈਨੂੰ ਨਾ ਹੀ ਬਦਨਾਮੀ ਮਿਲੇ, ਸੋਭਾ ਹੀ ਮਿਲੇ।
ਹਾਂਜੀ, ਕਿਸੇ ਦਾ ਜੀਅ ਥੋੜ੍ਹਾ ਕਰਦਾ ਜੀ ਕਿਸੇ ਮਾੜਾ ਖਵਾਉਣ ਨੂੰ।
ਹਾਂਜੀ ਜੀ ਥੋੜ੍ਹਾ ਹਾਂਜੀ ਹਾਂਜੀ
ਤੇ ਚੱਲ ਬਾਈ ਜਤਿੰਦਰ ਵੀਰੇ ਕਰੀਏ ਸ਼ੁਰੂਆਤ ਪਹਿਲੇ ਨੰਬਰ ਤੋਂ। ਵੀਰ ਇਹ ਮੱਝ ਜਿਹੜੀ ਆਪਾਂ ਦਿਖਾ ਦਈਏ ਵੀ ਪੂਰੀ ਮੇਰਾ ਭਰਾ ਇਹਦੀ ਇਨਫੋਰਮੇਸ਼ਨ ਦੇ ਦੇ ਵੀ ਇਹ ਮੱਝ ਸੂਆ ਕਿੰਨਵਾਂ ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ ਭਾਜੀ ਇਹ ਤੀਜਾ ਸੂਆ ਜੇ, ਘਰ ਵਾਲੇ ਤੀਜਾ ਸੂਆ ਕਹਿ ਕੇ ਦੱਸੀ, ਤੀਜਾ ਹੀ ਦੱਸਣਾ ਆ।
ਹਾਂਜੀ
ਪਰਸੋਂ ਦੀ ਇਹ ਸੂਈ ਦੇ ਅੰਦਰ ਬੱਚਾ ਜਿਹਦਾ ਨਾੜੂ ਤੇ ਜੀ, ਮਗਰ ਇਹਦੇ ਕੱਟੀ ਜੇ।
ਜੀ। ਕੱਟੀ ਆ।
ਭਾਜੀ ਕਹਿ ਨੂੰ ਅਸੀਂ 9 ਕਿਲੋ ਵੀ ਦੇ ਥੱਲੇ ਬੋਲਾ ਕਹਿ ਦਈਏ ਤਾਂ ਵੀ ਇਹਨੇ ਕਰ ਜਾਣਾ, ਪਰ ਅਸੀਂ 9 ਕਿਲੋ ਨਹੀਂ ਕਹਿਣਾ, 8 ਹੀ ਕਿਲੋ ਕਹਿਣਾ ਜੀ।
ਹਾਂਜੀ ਹਾਂਜੀ,
ਬਾਕੀ ਅੱਗੋਂ ਕਰਮ ਖੇਤ ਤੋਂ 11-12 ਕਿਲੋ ਮਹੀਂ ਚਵਾਏਗੀ, ਵੱਡੀ ਹੈ ਮਹੀਂ।
ਠੀਕ ਹੈ ਜੀ,
ਬਾਕੀ ਸਾਫ ਇੰਨੀ ਕਿ ਥਣ 'ਚ ਭੂਰ ਛੱਟਾ ਨਾ ਹੋਏਗਾ, ਵਾਧ ਘਾਟ ਨਾ ਹੋਏਗੀ, ਬਰਾਬਰ ਹੋਏਗਾ ਅਗਲੇ ਨਾਲ ਅਗਲਾ, ਗਾੜ ਨਾ ਗਾੜ, ਪਛਾੜ ਨਾ ਪਛਾੜ।
ਠੀਕ ਆ।
ਹਾਂਜੀ,
ਤੇ ਹੁਣ ਵੀਰੇ 8 ਕਿੱਲੋ ਦੇ ਚੱਲਣ ਡਈ ਹੈ।
ਅੱਠਾਂ ਤੋਂ ਵੱਧ ਹੈ ਭਾਜੀ, 8 ਕਿਲੋ ਕਹਿਣਾ।
ਹਾਂ, ਅੱਜ ਤੀਜਾ ਦਿਨ ਆ, ਨੀਚੇ ਬੱਚਾ ਕੱਟੀ ਆ।
ਤੀਜਾ ਦਿਨ ਕੱਟੀ।
ਕੱਟੀ ਮੈਂ ਜਿਹੜੀ ਆ ਦੋਸਤੋ ਤੁਹਾਨੂੰ ਨਾ ਨਾਲ ਨਾਲ ਹੀ ਪਸ਼ੂ ਦੀ ਦਿਖਾਈ ਜਾਂਦਾ, ਕਿਉਂਕਿ ਬਾਅਦ ਵਿੱਚ ਆਪਾਂ ਖੋਸ ਨਾ ਜਾਈਏ ਕਿਤੇ ਵੀ ਬੱਚਾ ਦੂਜੇ ਦਾ ਦੂਜਾ ਆਪਾਂ ਨਾਲ ਦਿਖਾ ਦਈਏ। ਬੱਚੇ ਅੰਦਰ ਬੱਝੇ ਆ, ਦਿਖਾਉਣੇ ਮੈਂ ਜ਼ਰੂਰ ਆ, ਬੱਚੇ ਅੰਦਰ ਆ, ਕਿਉਂਕਿ ਥੋੜ੍ਹਾ ਜਿਹਾ ਮੌਸਮ ਦਾ ਨਾ ਅੱਜ ਠੰਡ ਜੀ ਹਵਾ ਜੀ ਚੱਲਣ ਡਈ ਆ, ਬਾਕੀ ਬੱਦਲਵਾਈ ਬਣੀ ਆ ਤੇ ਬੱਚੇ ਬਾਹਰ ਨਹੀਂ ਕੱਢੇ ਕਿਉਂਕਿ ਇੱਕ ਇੱਕ ਦੋ ਦੋ ਦਿਨਾਂ ਦੇ ਬੱਚੇ ਸੀਗੇ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜਤਿੰਦਰ ਵੀਰੇ ਜਿੱਦਾਂ ਦੱਸਤਾ ਵੀ ਥਣਾ ਥੁਣਾ ਦੀ ਵੀ ਮਤਲਬ ਕਿ ਪੂਰੀ ਓਕੇ ਨਾ ਰਿਪੋਰਟ।
ਓਕੇ ਭਾਜੀ, ਕਿਸੇ ਥਾਂ 'ਚ ਭੂਰ ਛੱਟਣ ਜਾਂਦੇ ਬੇਸ਼ੱਕ ਦੀ ਬੱਚੇ ਲਵਾ ਕੇ ਵੀਡੀਓ ਦੂਜੀ ਧਾਰਾਂ ਵੀ ਮਰਵਾ ਦਿੰਦੇ। ਖੇਤ ਥਣ 'ਚ ਨਾ ਮੈਂ ਮੇਰੀ ਫੇਲ ਹੋ ਗਈ, ਜਿਹੜਾ ਮੈਂ ਡੰਗਰ ਦੇਵਾਂਗਾ ਜੇ ਫੇਲ ਹੋ ਗਏ ਤਾਂ ਫੇਲ ਕਹਿ ਕੇ ਦੇਵਾਂਗਾ, ਜੇ ਕੋਈ ਚੰਗਾ ਤੇ ਚੰਗਾ ਕਰਕੇ ਦੇਵਾਂਗਾ।
ਅੱਛਾ ਜੀ, ਬਿਲਕੁਲ ਜੀ।
ਹਾਂਜੀ।
ਲਓ ਜੀ, ਆਹ ਮਗਰਲੇ ਥਣਾਂ ਦੀ ਚੁਆਈ ਦੇਖ ਲਓ ਜੀ, ਠੀਕ ਆ। ਹਾਂ ਠੀਕ ਆ ਜੀ, ਅਗਲਿਆਂ ਦੀ ਕਰ ਦਿਓ ਜੀ। ਆਹ ਵੇਖੋ ਜੀ, ਠੀਕ ਆ। ਬਾਕੀ ਥਣ ਇੱਧਰਲਾ ਨਾਲ ਜੋੜ ਕੇ ਮਾੜਾ ਰੱਖਦੀ ਨਾ,
ਥਣ ਲਾ ਕੇ ਜ਼ਰੂਰ ਭਾਜੀ ਰੱਖਦੀ।
ਹਾਂ ਲਾਗੇ ਥਣ ਰੱਖਦੀ ਆ, ਬਾਕੀ ਚੁਆਈ ਦੇ ਵਿੱਚ ਫਰਕ ਨਹੀਂ ਕੋਈ।
ਹਾਂਜੀ, ਚਵਾ ਵੇਖੋ ਮਹੀਂ ਦਾ, ਵੇਖੋ ਚਵਾ।
ਠੀਕ ਆ ਭਰਾ, ਠੀਕ ਆ, ਠੀਕ ਆ। ਬਾਕੀ ਜਿਹੜੇ ਥਣ ਦੋਸਤੋ ਪੂਰੇ ਵਰਦੇ ਆ, ਠੀਕ ਆ। ਤੇ ਧਾਰਾਂ ਜਿਹੜੀਆਂ ਹੈਗੀਆਂ 10 10 8 8 ਮਾਰ ਕੇ ਦਿਖਾ ਦੀਆਂ ਆਪਾਂ ਆਪਦੇ ਵੱਲੋਂ। ਤੇ ਬੱਚਾ ਤੁਸੀਂ ਜਿਹੜਾ ਜ਼ਰੂਰ ਨਾਲ ਨੋਟ ਕਰ ਲਓ, ਆ ਕੱਟੀ ਆ, ਠੀਕ ਆ, ਬਿਲਕੁਲ ਬਲੈਕ ਕੱਟੀ ਆ, ਜੈਡ ਬਲੈਕ ਕੱਟੀ ਆ ਬਿਲਕੁਲ, ਠੀਕ ਆ। ਇਹ ਬੱਚਾ ਜਿਹੜਾ ਇਸ ਮੱਝ ਦੇ ਨਾਲ ਆ, ਆਪਾਂ ਖੋਲ ਕੇ ਤੋਰ ਕੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਚੰਗੀ ਤਰ੍ਹਾਂ। ਹਾਂਜੀ ਵੀਰ ਜੀ, ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਜੇ ਬਿਲਕੁਲ ਪਤਲੀ ਜੀ ਚਮੜੀ ਆ ਤੇ ਤਾਜ਼ੀ ਸੂਈ ਆ, ਠੀਕ ਆ। ਤੇ ਥਣ ਹਵਾਨਾ ਤੁਸੀਂ ਵੇਖ ਲਓ, ਬਿਲਕੁਲ ਪੱਧਰ ਜਿਹੜਾ ਦੋਸਤੋ ਲੇਵਾ ਹੈ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਤੇ ਠੀਕ ਹੈ ਜੀ, ਤੇ ਬਿਲਕੁਲ ਜਿਹੜਾ ਦੋਸਤੋ ਤਸੱਲੀ ਦੇ ਨਾਲ ਦੇਖ ਲਓ ਤੇ ਵਿਜ਼ਿਟ ਕਰਕੇ ਜਿਹੜੀ ਤੁਸੀਂ ਆਪਣੀ ਆ ਖਰੀਦ ਕਰ ਸਕਦੇ ਜੇ। ਤੇ ਬਾਈ ਇਹਦਾ ਜਤਿੰਦਰ ਕਿੰਨਾ ਮੁੱਲ ਵੀਰੇ ਰੱਖਿਆ?
ਮੁੱਲ ਭਾਜੀ ਦਾ ਕਰਨ ਨੂੰ ਜਿੰਨਾ ਮਰਜ਼ੀ ਕਰੀਏ, ਮੁੱਲ 66,000 ਆ, 4000 ਛੱਡ ਦਾਂਗੇ, 62 ਦੀ ਦੇ ਦਾਂਗੇ।
ਹਾਂਜੀ ਹਾਂਜੀ, 62 ਦੀ, ਠੀਕ ਹੈ ਵੀਰੇ।
ਹਾਂਜੀ।
62,000 ਦੀ ਜਿਹੜੀ ਦੋਸਤੋ ਲੈ ਦੇ ਆ, ਠੀਕ ਹੈ। ਜੈਸ ਨੂੰ ਆ ਵੀਰਾਂ ਦਾ ਵੀ 62,000 ਦੀ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੀ ਮੁੱਲ ਵੀ ਲਗਾ ਲਓ ਵੀ ਥੋੜ੍ਹੀ ਬਹੁਤੀ ਗੁੰਜਾਇਸ਼ ਹੋਈ ਤੇ ਜਿਹੜੀ ਨਿਕਲ ਜੂਗੀ। ਇਹ ਆਪਦੀ ਬਾਕੀ ਤਸੱਲੀ ਜਿਹੜੀ ਆ ਘਰੇ ਵਿਜ਼ਿਟ ਕਰਕੇ ਦੋ ਟਾਈਮ ਦੀ ਚੁਆਈ ਬੇਸ਼ੱਕ ਕਰਨ ਤੋਂ ਬਾਅਦ ਗੱਲਬਾਤ ਕਰ ਲਓ, ਠੀਕ ਆ।
ਦੂਜੇ ਪਾਸੇ ਵਿਖਾ ਦਿਓ।
ਤੇ ਦੂਜੇ ਪਾਸੇ ਬਹਿਣੀ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਕਰੋ ਚੈੱਕ ਜੀ।
ਆਹ ਥਣ ਜੇ ਬਹਿਣੀ ਵਾਲੇ ਪਾਸੇ ਤੋਂ, ਠੀਕ ਆ।
ਬਸ ਸਮਝੀ ਜੀ।
ਤੇ ਹੱਥ ਲਾਇਆ ਸੀਗਾ, ਬਾਕੀ ਥੋੜਾ ਬੱਚੇ ਨੇ ਮੂੰਹ ਲਾਇਆ ਕਰਕੇ ਪਸਮ ਗਈ ਆ ਵੈਸੇ, ਠੀਕ ਆ। ਤੇ 62,000 ਦੀ ਵੀਰਾਂ ਦਾ ਵੀ ਜਿਹੜਾ ਲੈ ਦੇ ਆ, ਠੀਕ ਆ। ਮੁੱਲ ਜਿਹੜਾ 66,000 ਕੀਤੀ ਹੈ ਡਿਮਾਂਡ। ਤੇ ਇਸ ਤੋਂ ਬਾਅਦ ਅਗਲੀ ਵੀਰ ਦਿਖਾਈਏ ਮੱਝ।
ਲਓ ਜੀ।
ਅਗਲੀ ਦੂਜੇ ਨੰਬਰ ਤੇ ਜਿਹੜੀ ਮੱਝ ਆ ਦੋਸਤੋ, ਇਹ ਵੀ ਸੂਆ ਤੀਜਾ ਹੀ ਹੈ,
ਇਹ ਜੀ ਘਰ ਆਇਆ ਦੂਜਾ ਕਰਕੇ ਦਿੱਤੀ ਹੈ, ਅਸੀਂ ਤੀਜਾ ਕਹਿ ਦਾਂਗੇ।
ਤੀਜਾ ਕਹਿ ਦਾਂਗੇ।
ਹਾਂਜੀ
ਬਾਕੀ ਰੰਗ ਢੰਗ ਜਿਵੇਂ ਸਿੰਗਾ ਸੁੰਗਾ ਕਰਕੇ ਲੱਗਦੀ, ਸਿੰਗ ਛੋਟਾ ਲੱਗਾ ਹੋਵੇ ਤੇ ਭਾਵੇਂ ਦੂਜੇ ਸੂਬੇ 'ਚ ਆ, ਵੈਸੇ ਤੀਜਾ ਸੂਆ ਵੀ ਆਪਾਂ ਕਹਿ ਸਕਦੇ।
ਹਾਂਜੀ ਹਾਂਜੀ। ਮੋਹਰਾਂ ਦੀ ਮੈਂ ਪਿਓਰ।
ਠੀਕ ਆ ਜੀ। ਤੇ ਮੱਝ ਇਹ ਵੀ ਚੰਗੀ ਆ ਦੋਸਤੋ, ਨਿੱਗਰ ਆ ਪੂਰੀ ਮੱਝ ਜਿੰਨੀ ਵੀ ਆ। ਬੱਚਾ ਇਹਦੇ ਥੱਲੇ ਵੀਰ ਕੀ ਆ ਗਿਆ?
ਕੱਟਾ ਇਹਦੇ ਮਗਰ।
ਕਿੰਨੇ ਕੁ ਦਿਨ ਦਾ ਸੂਆ?
ਇਹ ਵੀ ਪਰਸੋਂ ਦੀ ਸੂਈ ਆ, ਵੇਖੋ ਤਾਜ਼ਾ ਬੱਚਾ।
ਪਰਸੋਂ ਦੀ। ਕੱਟਾ ਇਹਦੇ ਨੀਚੇ ਆ, ਠੀਕ ਆ।
ਹਾਂਜੀ
ਕੱਟਾ ਦੋਸਤੋ ਇਸ ਮੱਝ ਦੇ ਨੀਚੇ ਆ, ਠੀਕ ਆ। ਤੇ ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਹੈਗਾ, ਆਹ ਥਣ ਲੱਗਾ ਹੈਗਾ ਇਸ ਮੱਝ ਨੂੰ, ਆਹ ਕਰੋ ਚੈੱਕ ਜੀ, ਠੀਕ ਆ। ਐਂ ਤਸੱਲੀ ਨਾਲ ਦੇਖ ਲਓ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਲਿਓ। ਤੇ ਇੱਧਰ ਮੈਂ ਦੂਜੇ ਪਾਸੇ ਤੋਂ ਵੀ ਤੁਹਾਨੂੰ ਦਿਖਾਉਣਾ ਚਾਹੂੰਗਾ ਇੱਕ ਵਾਰੀ। ਆਹ ਦੇਖੋ ਜੀ, ਠੀਕ ਹੈ, ਚੰਗਾ ਥਣ ਆ, ਕੁਆਲਿਟੀ ਚੰਗੀ ਹੈ ਥਣ ਦੀ। ਤੇ ਬਾਈ ਜਤਿੰਦਰ ਵੀਰੇ, ਕਿੰਨਾ ਕੁ ਦੁੱਧ ਫਿਰ ਹੁਣ ਚੋ ਰਹੇ ਇਹਦੇ ਥੱਲਿਓਂ?
ਵੀਰ ਜੀ, ਇਹਦੇ ਥੱਲੇ ਭਾਵੇਂ ਕੋਈ ਬੋਲਾ ਲਾ ਲੇ ਤੇ ਭਾਵੇਂ ਕੋਈ ਦੁੱਧ ਲਾ ਲੇ, ਕਹਿਣ ਨੂੰ ਭਾਵੇਂ 11 ਕਿਲੋ ਕਹਿ ਲਈਏ, ਇਹਨੂੰ ਵੀ ਕਿਸੇ ਨੇ ਮੰਨ ਲੈਣਾ।
ਹਾਂਜੀ ਹਾਂਜੀ ਹਾਂਜੀ, 10 ਕਿਲੋ ਆ।
10 ਕਿਲੋ ਹੀ। ਹਾਂਜੀ, ਇਹ 10 ਕਿਲੋ ਆ। ਹਾਂਜੀ,
ਠੀਕ ਆ ਵੀਰੇ, ਤੀਜਾ ਦਿਨ ਅੱਜ ਹਨਾ।
ਤੇ ਜ਼ਿਆਦਾ ਦੁੱਧ 12-13 ਕਿਲੋ ਚਵਾਏਗੀ ਵੱਡੀ ਝੋਟੀ ਮੈਂ।
ਠੀਕ ਆ। ਬੱਚਾ ਇੱਕ ਵਾਰ ਮਾੜਾ ਦਿਖਾਈਏ ਮਾੜਾ ਕੋਲੋਂ ਦੀ। ਆਹ ਬੱਚਾ ਵੇਖੋ ਜੀ, ਠੀਕ ਆ। ਆਹ ਜਿਹੜਾ ਮੇਲ ਕਾਫ ਆ ਇਸ ਮੱਝ ਦੇ ਥੱਲੇ, ਤੇ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਹੁਣ ਮਾੜਾ ਜਿਹਾ।
ਇਦਾਂ ਧਾਰਾਂ ਮਾਰਦੀ, ਬੱਚਾ ਲਾਦਾ ਮੜ ਚਲਾ ਕੇ।
ਹਾਂਜੀ, ਬੱਚਾ ਮਾੜਾ ਲਾ ਕੇ ਧਾਰਾ ਮਾਰ ਦਿਓ ਜੀ। ਹਾਂਜੀ, ਆਹ ਵੇਖੋ ਜੀ। ਬਾਕੀ ਜਿਹੜੀਆਂ ਮੱਝਾਂ ਦੋਸਤੋ ਨੋਰਮਲੀ ਜੇਕਰ ਆਪਾਂ ਗੱਲ ਕਰੀਏ ਤੇਜ਼ੀ ਦਾ ਬਹੁਤ ਜ਼ਿਆਦਾ ਹੈਗਾ, ਵੈਸੇ ਤਾਂ ਸਾਰੇ ਬੰਨੇ ਤੇਜ਼ ਆ, ਬਾਜ਼ਾਰ ਚੱਲਣ ਡਿਆ। ਆਹ ਅਗਲੇ ਥਣਾਂ ਦੀ ਧਾਰ ਵੇਖ ਲਓ ਤੁਸੀਂ। ਤੇ ਤਰਨ ਤਾਰਨ ਵਾਲੇ ਪਾਸੇ ਵੀ ਜਿਹੜੇ ਥੋੜ੍ਹਾ ਜਿਹਾ ਵੱਧ ਰੇਟ ਹੈਗੇ ਆ ਵੈਸੇ। ਬਾਕੀ ਇੱਥੇ ਜੇਕਰ ਤੁਸੀਂ ਪਸ਼ੂ ਲੈ ਕੇ ਜਾਂਦੇ ਹੋ, ਚਲੋ ਥੋੜ੍ਹਾ ਜਿਹਾ ਸਵੱਲਾ ਹੈਗਾ, ਬਾਕੀ ਰੇਟ ਭਾਅ ਪੜਤਾ ਵੀਰਾਂ ਨੂੰ ਸਾਰਿਆਂ ਨੂੰ ਸਮਝ ਆ ਹੀ ਜਾਣਾ ਵੀ ਜਿੰਨਾ ਕੁ ਰੇਟ ਭਾਅ ਪੜਤਾ ਹੈਗਾ, ਜਿਹੋ ਜਿਹਾ ਪਸ਼ੂ ਆ, ਠੀਕ ਹੈ ਜੀ, ਉਹੋ ਜਿਹਾ ਰੇਟ ਆ। ਬਾਕੀ ਚੰਗੀ ਆ, ਕਰਿਓ ਮਾੜਾ ਚੈੱਕ। ਹਾਂਜੀ, ਆਹ ਲਓ ਜੀ, ਠੀਕ ਹੈ ਭਰਾ, ਠੀਕ ਹੈ, ਠੀਕ ਹੈ।
ਆਹ ਵੇਖੋ ਪਿਛਲੇ ਥਾਂ। ਹਾਂਜੀ, ਖਾਣ ਚ ਨਹੀਂ ਭਾਜੀ ਕੋਈ ਫੇਲ, ਜੇ ਕੋਈ ਫੇਲ ਹੋਏਗੀ ਦੱਸ ਦਾਂਗੇ ਵੀ ਆਹ ਨੁਕਸ ਹੈਗਾ ਜੀ ਇਹ 'ਚ।
ਮਗਰਲੇ ਅਗਲੇ ਥਣਾਂ ਦਾ ਜਿਹੜਾ ਦੋਸਤੋ ਵੇਖ ਲਓ। ਬਿਲਕੁਲ ਜੀ। ਲਓ ਵੀ ਵੀਰੋ, ਠੀਕ ਆ, ਤੋਰ ਕੇ ਆਪਾਂ ਤੁਹਾਨੂੰ ਹੁਣ ਜਿਹੜਾ ਮੱਝ ਦਿਖਾਉਣੇ ਆ ਤਸੱਲੀ ਦੇ ਨਾਲ। ਤੇ ਧਾਰਾਂ ਮਾਰ ਕੇ ਜਿਹੜਾ ਦੋਸਤੋ ਚੈੱਕ ਪਾਸ ਕਰਾਉਣ ਦਾ ਇਹੋ ਹੀ ਹੁੰਦਾ ਵੀ ਘੱਟੋ ਘੱਟ 8-8 10-10 ਧਾਰਾਂ ਮਾਰ ਕੇ ਵੀ ਯਾਰ ਤੁਸੀਂ ਐਡੀ ਦੂਰੋਂ ਆਉਣਾ, ਠੀਕ ਆ, ਕੋਈ ਵੀਰ ਇਹ ਨਾ ਸਮਝੇ ਵੀ ਕਿਸੇ ਤਰ੍ਹਾਂ ਦਾ ਬਾਅਦ ਵਿੱਚ ਸਾਡੇ ਘਰੇ ਜਾ ਕੇ ਆਹ ਨੁਕਸ ਪੈ ਗਿਆ ਜਾਂ ਇਸ ਤਰ੍ਹਾਂ ਗੱਲਬਾਤ ਆ। ਇਸ ਘਰੋਂ ਜਿਹੜੀ ਆ ਤੁਸੀਂ ਤਸੱਲੀ ਆ, ਮੇਰਾ ਵੀ ਕਰਾਉਣ ਦਾ ਫਰਜ਼ ਬਣਦਾ, ਬਾਕੀ ਤੁਸੀਂ ਆਪਣਾ ਵੀ ਜ਼ਿੰਮੇਵਾਰੀ, ਆਪਣਾ ਹੱਕ ਸਮਝ ਕੇ ਆਪ ਹੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਠੀਕ ਆ। ਆ ਜਾਓ ਜੀ, ਆਹ ਕਰੋ ਚੈੱਕ ਜੀ,
ਹਾਂਜੀ, ਬਾਹਰ ਵੀ ਨਹੀਂ ਹੈਗਾ।
ਆਹ ਕਰੋ ਚੈੱਕ ਜੀ।
ਆਹ ਲਓ ਜੀ, ਠੀਕ ਆ। ਬਾਕੀ ਬਾਡੀ ਬਣਤਰ ਦੀ ਜਿਹੜੀ ਆ ਦੋਸਤੋ ਇਹ ਮੱਝ ਵੀ ਚੰਗੀ ਆ, ਠੀਕ ਆ। ਪੁੱਠਾ ਪੱਠਾ ਤੁਸੀਂ ਵੇਖ ਸਕਦੇ ਹੋ, ਬਰੀਕ ਚਮੜੀ ਬਿਲਕੁਲ। ਤੇ ਇਹਦਾ ਮੁੱਲ ਕਿੰਨਾ ਭਾਈ ਜਤਿੰਦਰ ਰੱਖਤਾ ਫਿਰ?
ਮੁੱਲ ਤੁਹਾਡਾ ਹੀ ਹੈ ਜੀ, ਦੱਸੋ ਜੋ ਜਾਇਜ਼ ਕਹੋਗੇ ਪਾ ਦਿੰਦੇ ਆ।
ਅੱਛਾ ਜੀ, ਜਿੰਨੇ ਦੀ ਦੇ ਦਈਏ ਫਿਰ ਜਾਇਜ਼ ਹੀ ਕਰ ਲਓ ਜਿੰਨੇ ਦੀ ਹੁੰਦੀ।
ਮੁੱਲ 68 ਆ, 65 ਦੀ ਦੇ ਦਾਂਗੇ।
65 ਦੀ ਹੁੰਦੀ ਲਾਸਟ।
ਹਾਂਜੀ,
ਠੀਕ ਹੈ, ਵਿੱਚੋਂ ਮਾਨਤਾਨ ਹੋ ਜੂ ਉਹਦੇ ਚੋਂ ਵੀ
ਬਾਕੀ ਕੋਈ ਵੀਰ ਫੋਨ ਲਾਵੇ ਕਰਾਂਗੇ ਮਾਨਤਾ।
ਜ਼ਰੂਰ ਕਰਨਾ ਬਾਈ।
ਹਾਂਜੀ, ਮਹੀਂ ਬਹੁਤ ਚੰਗੀ ਆ, 10 ਕਿਲੋ ਹੋਣੀ ਮਹੀਂ ਤੇਰੇ ਦੁੱਧ ਆ।
ਠੀਕ ਹੈ ਜੀ।
ਹਾਂਜੀ
ਆਹ ਬੈਕ ਸਾਈਡ ਤੋਂ ਵੇਖੋ, ਆਹ ਕਰੋ ਚੈੱਕ ਜੀ, ਠੀਕ ਆ। ਥਣ ਥੁਣ ਚੰਗਾ, ਬਿਲਕੁਲ ਮੁੱਠੀ ਦਾ ਥਣ ਆ, ਠੀਕ ਆ। ਚਵਾਈ ਚੂਈ ਚੰਗੀ ਲੱਗੀ ਆ। ਬਾਕੀ ਆਪਾਂ ਤੁਹਾਨੂੰ ਜਿਹੜੀ ਆ ਦੋਸਤੋ ਧਾਰਾ ਮਾਰ ਕੇ ਕੋਈ ਦਿਖਾ ਵੀ ਦਿੱਤੀ ਆ। ਇਸ ਤੋਂ ਬਾਅਦ ਇੱਕ ਹੋਰ ਮੱਝ ਆ ਵੀਰ ਦੇ ਕੋਲ, ਤਾਜ਼ੀਆਂ ਸੂਈਆਂ। ਮੈਂ ਪਹਿਲਾਂ ਜ਼ਿਕਰ ਕਰਤਾ ਸੀ, ਪਸ਼ੂ ਜਿੰਨੇ ਚਾਰੇ ਦਿਖਾਵਾਂਗੇ ਚਾਰੇ ਤਾਜ਼ੇ ਸੂਏ ਨੇ, ਵਿਦ ਬੱਚੇ ਹੈਗੇ ਆ, ਠੀਕ ਆ ਜੀ, ਬੱਚੇ ਨਾਲ ਨੇ। ਤੇ ਇਹਦੀ ਵੀਰ ਕੀ ਫਿਰ ਡਿਟੇਲ ਆ?
ਵੀਰ ਜੀ, ਇਹ ਸੂਈ ਆ, ਚੌਥਾ ਦਿਨ ਲਾ ਲੇ ਕੋਈ ਪੰਜਵਾਂ ਦਿਨ ਲਾ ਲੇ।
ਹਾਂਜੀ,
ਕਹਿਣ ਨੂੰ ਦੁੱਧ ਘਰ ਵਾਲਿਆਂ ਨੂੰ 8 ਕਿਲੋ ਕਹਿ ਕੇ ਦੱਸਿਆ, ਪਰ 8 ਕਿਲੋ ਨਹੀਂ ਕਹਿਣਾ, 7 ਹੀ ਕਿਲੋ ਕਹਿਣਾ ਹੈ।
ਹਾਂ,
ਤੇ ਦੁੱਧ ਲਾਲੇ ਬੋਲ ਲਾਲੇ 7 ਕਿਲੋ ਇਸ ਲਈ।
ਅੱਛਾ ਜੀ। ਅੱਜ ਤੀਜਾ ਦਿਨ ਇਹਨੂੰ ਵੀ,
ਹਾਂ, ਨਹੀਂ ਅੱਜ ਇਹਨੂੰ ਪੰਜਵਾਂ ਦਿਨ ਹੀ, ਉਹ ਪੰਜਵਾਂ ਹੀ।
ਪੰਜਵਾਂ ਦਿਨ, ਇਹ ਮਗਰ ਕੱਟਾ ਇਹਦੇ ਵੀ ਆ ਗਿਆ।
ਹਾਂਜੀ, ਕੱਟਾ ਇਹਦੇ ਮਾਰੇ।
ਠੀਕ ਆ।
ਬਾਕੀ ਇਹਦਾ ਵੇਖਿਓ ਜਵਾਬ
ਲਓ ਵੀ ਦੋਸਤੋ ਕਰੋ ਚੈੱਕ,
ਬੋਲੀ
ਠੀਕ ਆ। ਚਵਾ ਜਿਹੜਾ ਦੋਸਤੋ ਚੰਗਾ ਹੈਗਾ, ਪੋਲਾ ਚਵਾ ਹੈ, ਠੀਕ ਆ। ਬਾਕੀ ਜੇ ਆਪਾਂ ਗੱਲ ਕਰੀਏ ਨਾ, ਥੋੜ੍ਹਾ ਜਿਹਾ ਲਿੱਸਾਪਣ ਤੇ ਫਿੱਕਾਪਣ ਜਿਹੜਾ ਤੁਹਾਨੂੰ ਵੇਖਣ ਦੇ ਵਿੱਚ ਮਿਲੂਗਾ, ਬਾਕੀ ਭਾਅ ਪੜਤਾ ਹੋਊਗਾ, ਠੀਕ ਆ। ਇਹ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ ਆ, ਮੈਂ ਪਹਿਲਾਂ ਵੀ ਗੱਲ ਕਰਤੀ ਆ। ਤੇ ਬੇਸ਼ੱਕ ਉਹਨੂੰ ਤੁਸੀਂ ਤੀਜੇ ਸੂਏ ਮੰਨ ਲਓ ਚਾਹੇ ਚੌਥੇ ਮੰਨ ਲਓ, ਕਿਉਂਕਿ ਘਰ ਵਾਲੇ ਨੇ ਦੰਦ ਦੁੰਦ ਜਿਹੜੇ ਪ੍ਰੋਪਰ ਆ, ਕੋਈ ਕਸਾਈ ਕਸੂਈ ਇੱਦਾਂ ਦੇ ਹੈਗੇ ਨਹੀਂ, ਪੂਰੇ ਪ੍ਰੋਪਰ ਦੰਦ ਨੇ ਆ ਵੇਖੋ।
ਨਹੀਂ ਤੀਜੇ ਸੂਏ ਜਾਂ ਵੇਖੋ ਦੰਦ ਪੀੜ ਸਾਰੇ ਪੱਖੋਂ ਚੰਗੀ ਹੈ। ਹਾਂ ਵੇਖੋ ਤੀਜੇ ਮੈਂ ਨਾ ਮਾੜੀ ਜਿਹੀ ਉਹਨਾਂ ਸਾਂਭੀ ਨਹੀਂ ਗਈ, ਮੈਂ ਸਾਂਭਣ ਸੁਣੋ ਥੋੜੀ ਜਿਹੀ ਬੱਚੀ ਦੁਖੀ ਹੈ ਤਾਂ ਤੋਂ।
ਹਾਂ ਹਾਂ ਹਾਂ, ਨਹੀਂ ਸੂਇਆਂ ਦੇ ਵਿੱਚ ਤਾਂ ਚਲੋ ਵੀਰ ਪਸ਼ੂ ਹੁੰਦਾ ਹੀ ਆ ਵੀ, ਚਲੋ ਉਹ ਤਾਂ ਆਪਾਂ ਨਹੀਂ ਟਾਲ ਮਟੋਲ ਕਰਦੇ ਗੇ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੋ ਜਿਹੀ ਚਵਾਈ ਲੱਗੀ ਆ, ਤਕਰੀਬਨ ਕਈ ਵਾਰ ਝੋਟੀਆਂ ਇਹੋ ਜਿਹੀਆਂ ਨਵੀਆਂ ਝੋਟੀਆਂ ਨੂੰ ਚਵਾਈ ਲੱਗੀ ਹੁੰਦੀ ਗੀ।
ਹਾਂਜੀ।
ਬਾਕੀ ਮੱਝ ਦੁੱਧ ਵਾਲੀ ਆ। ਵੈਸੇ ਇਹਦਾ ਮੁੱਲ ਕਿੰਨਾ ਵੀਰ ਕਰਤਾ?
ਮੁੱਲ ਵੀਰ ਜੀ ਇਹਦਾ ਤੋਕੜਾਂ ਵਾਲਾ ਹੀ ਆ, ਮੁੱਲ ਇਹਦਾ 50,000 ਆ।
ਅੱਛਾ ਜੀ, ਹੈ ਸੱਜਰ ਹੈ ਚਲੋ, ਬਾਕੀ ਮੁੱਲ ਤੋਕੜਾਂ ਦਾ ਹੀ ਹੈ।
ਹਾਂ, ਮੁੱਲ ਤੋਕੜਾਂ ਵਾਲਾ ਹੀ ਆ।
ਹਾਂ, 50,000 ਆ ਨਾ ਜੀ,
50,000, 46,000 ਦੀ ਦੇ ਦਾਂਗੇ, 4,000 ਛੱਡ ਦਾਂਗੇ 46 ਦੀ।
46,000 ਦੀ। ਹਾਂ ਵੀਰ ਖੋਲੀਏ ਵੀ ਤੋਰ ਕੇ ਦਿਖਾਈਏ। ਤਾਜ਼ੀ ਹੈ ਦੋਸਤੋ, ਠੀਕ ਆ, ਬੱਚਾ ਨਾਲ ਹੈਗਾ। ਤੇ ਬਿਲਕੁਲ ਬਿਲਕੁਲ, ਆਹ ਦੇਖੋ ਜੀ, ਕਰੋ ਚੈੱਕ, ਠੀਕ ਆ।
ਕੋਈ ਸੇਵਾ ਕਰੇਗਾ ਦੁੱਧ ਵੀ 9-10 ਕਿਲੋ ਕੱਢੇਗੀ। ਆਹ ਭਾਅ ਕਿਤੇ ਬਾਹਰ ਹੈ ਨਹੀਂ ਹੈ।
ਤੇ 50,000 ਜਿਹੜੀ ਦੋਸਤੋ ਵੀਰ ਨੇ ਮੁੱਲ ਕੀਤਾ 50,000, ਬਾਕੀ ਲੈ ਤੇ ਜਿਹੜਾ ਹੈਗਾ ਉਹ 46,000 ਹੋ ਜਾਊਗਾ, ਠੀਕ ਆ। ਆਹ ਕਰੋ ਚੈੱਕ ਜੀ।
ਠੀਕ ਹੈ, ਲੇਵਾ ਲੂਵਾ ਜਿਹੜਾ ਥਣ ਥੁਣ ਚੰਗਾ ਲੱਗਾ, ਪੱਧਰ ਬਿਲਕੁਲ ਲੇਵਾ, ਠੀਕ ਆ। ਤੇ ਬਾਕੀ ਮੱਝ ਖਰੀ ਹੈ ਪੂਰੀ, ਚਵਾਈ ਚਬੂਈ ਦੀ ਖਰੀ ਹੈ, ਠੀਕ ਆ। ਤੇ ਮੁੱਲ ਬਾਈ ਇਹਦਾ ਹੋ ਗਿਆ ਬਈ 46,000 ਲਾਸਟ ਹੀ ਆ, ਲੈ ਤੇ ਆ।
ਹਾਂਜੀ ਹਾਂਜੀ, ਬਾਕੀ ਕੋਈ ਫੋਨ ਲਾ ਵੀ ਕਰਾਂਗੇ, ਮੰਨਦਾ ਹੋਰ ਕਰ ਦਾਂਗੇ।
ਜ਼ਰੂਰ ਕਰਿਓ ਵੀਰ ਜੀ। ਇਸ ਤੋਂ ਬਾਅਦ ਵੀਰੇ ਜਤਿੰਦਰ ਅਗਲੇ ਬੰਨੇ ਆ ਜਿਹੜੀ ਆਪਣੀ ਵਹਿੜ ਆ ਗਈ ਆ, ਤੇ ਕੀ ਇਨਫੋਰਮੇਸ਼ਨ?
ਹਾਂਜੀ ਹਾਂਜੀ
ਤਾਜ਼ੀ ਸੂਈ ਹੈ ਵੀ ਨਾ?
ਵੀਰ ਜੀ, ਪਹਿਲਾਂ ਸੂਈ ਜੀ, ਪਹਿਲੇ ਸੂਏ, ਪਹਿਲੇ ਸੂਏ, ਠੰਡੀ ਇਹ ਵੀ ਇੰਨੀ।
ਪਹਿਲਾਂ ਨਹੀਂ ਹੈ? ਹਾਂਜੀ,
ਆਹ ਵੇਖੋ, ਇੱਦਾਂ ਬੈਰੋ ਭਾਈ ਜਿੱਦਾਂ ਮਰਜ਼ੀ।
ਹਾਂ, ਆ ਕਰੋ ਚੈੱਕ ਜੀ, ਠੀਕ ਆ। ਪਹਿਲਣ ਵਹਿੜੀ ਜਿਹੜੀ ਆ ਦੋਸਤੋ ਸੂਈ ਆ, ਤੇ ਆ ਜਿਹੜਾ ਥਣ ਭਾਂਡਾ ਲੱਗਾ ਹੈਗਾ ਵਹਿੜ ਨੂੰ, ਆ ਚਵਾਈ ਦੇਖ ਲਓ ਮਾੜਾ ਜਿਹਾ, ਆ ਵੇਖੋ ਧਾਰਾਂ ਧੂਰਾਂ, ਆ ਕਰੋ ਚੈੱਕ ਜੀ, ਠੀਕ ਆ।
ਉਹ ਬੱਚਾ ਜੀ ਅੰਦਰ, ਦੁੱਧ ਵੀ ਚਿੱਟਾ ਵੇਖੋ ਮਈਆਂ ਵਾਲਾ।
ਬਿਲਕੁਲ ਬਿਲਕੁਲ, ਬਿਨਾਂ ਵੰਗੇ ਤੋਂ, ਬਿਨਾਂ ਜੂਟ ਤੋਂ, ਬਿਨਾਂ ਰੱਸੀ ਤੋਂ ਤੁਸੀਂ, ਠੀਕ ਆ।
ਉਹ ਬੱਚਾ ਅੰਦਰ ਜਿਹਦਾ।
ਬੱਚਾ ਜਿਹੜਾ ਅੰਦਰ ਆ, ਬੱਚਾ ਆਪਾਂ ਤੁਹਾਨੂੰ ਚਲੋ ਦਿਖਾ ਦਿੰਦੇ ਆ। ਸੂਆ ਪਹਿਲਣ ਸੂਈ ਆ।
ਹਾਂਜੀ
ਆ ਜਾਓ ਜੀ, ਆਹ ਬੱਚਾ ਜਿਹੜਾ ਇਹਦੇ ਨੀਚੇ ਹੈਗਾ, ਇਹ ਬੱਚਾ ਹੀ ਹੈ ਨਾ ਜੀ?
ਹਾਂਜੀ ਹਾਂਜੀ, ਅੱਛਾ ਜੀ।
ਇਹ ਬੱਚਾ ਮੇਲ ਆ, ਠੀਕ ਆ, ਮੇਲ ਕਾਫ ਆ ਇਸ ਵੈੜ ਦਾ। ਆ ਕਰੋ ਚੈੱਕ,
ਹਾਂਜੀ, ਨਹੀਂ ਨਹੀਂ
ਆ ਬਹਿਣੀ ਵਾਲੇ ਪਾਸੇ ਤੋਂ ਦੇਖ ਲਓ ਜੀ, ਆ ਕਰੋ ਚੈੱਕ, ਠੀਕ ਆ। ਬਿਲਕੁਲ ਮੁੱਠੀ ਦਾ ਥਣ ਆ, ਚਵਾਈ ਚਵੂਈ ਚੰਗੀ ਕਰਾ ਦੂਗੀ ਵੈੜ। ਲਓ ਵੀ ਦੋਸਤੋ, ਠੀਕ ਆ। ਅਡਰ ਹਵਾਨੇ ਦੀ ਜਿਹੜੀ ਬਿਲਕੁਲ ਸਾਫ਼ ਆ, ਜਿੱਥੋਂ ਤੱਕ ਆਪਾਂ ਨੂੰ ਦਿਖਾਈ ਦੇ ਰਹੀ ਹੈ ਚੰਗੀ ਆ। ਠੀਕ ਆ ਜਤਿੰਦਰ ਬਾਈ, ਕਿੰਨਾ ਕੁ ਮਿਲਕ ਚਵਾ ਰਹੀ ਹੁਣ?
ਭਾਜੀ, ਕਹਿਣ ਨੂੰ ਘਰ ਵਾਲੇ ਅੱਜ ਹੀ ਵੱਛੀ ਆਈ ਹੈ, 12-13 ਕਿਲੋ ਕਿਹਾ, 12-13 ਕਿਲੋ ਨਹੀਂ ਕਹਿਣਾ, 10 ਹੀ ਕਿਲੋ ਕਹਿਣਾ ਜੀ।
10 ਕਿਲੋ ਹੈ?
ਹਾਂਜੀ, ਬਾਕੀ ਦੁੱਧ 13-14 ਕਿਲੋ ਦੇ ਕੇ ਵੱਡੀ ਵੱਛੀ।
ਠੀਕ ਆ, 10 ਕਿਲੋ। ਨਹੀਂ ਬੱਚੀ ਚੰਗੀ ਆ ਤੇ ਹਜੇ ਹੈ ਵੀ ਨਵੀਂ ਆ, ਚਲੋ ਵਾਧੇ ਬੰਦੀ ਆ।
ਹਾਂਜੀ, ਕਮਲ ਕੁਮਲ ਵਾਲੀ। ਹਾਂਜੀ ਹਾਂਜੀ, ਠੰਡੀ ਬੜੀ ਆ, ਜਿੱਦਾਂ ਮਰਜ਼ੀ, ਜਿੱਦਾਂ ਦੀ ਮਰਜ਼ੀ ਪਾਓ।
ਤੇ ਹਾਂ, ਆ ਕਰੋ ਚੈੱਕ ਜੀ, ਹੈ ਵੀ ਇਹ ਨਹੀਂ ਕੋਈ ਗੱਲ ਹੈਗੀ ਦੋਸਤੋ, ਜਿਵੇਂ ਮਰਜ਼ੀ ਬੱਚਾ ਹੱਥ ਲਾਈ ਜਾਵੇ।
ਹਾਂਜੀ,
ਕਿਸੇ ਭੈਣ ਨੇ ਚਵਾਈ ਕਰਨੀ ਹੈ, ਲੇਡੀਜ਼ ਨੇ ਚਵਾਈ ਕਰਨੀ ਹੈ, ਬੜੇ ਸੌਖੇ ਤਰੀਕੇ ਨਾਲ ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਹੋ।
ਬਹੁਤ ਚੰਗਾ ਜਵਾਬ।
ਵੈੜ ਜਿਹੜੀ ਹੈ ਠੰਡੀ ਸੀਲ ਸਾਊ ਪੂਰੀ ਆ। ਤੇ ਬਾਈ ਜਤਿੰਦਰ ਕਿੰਨਾ ਮੁੱਲ ਵੀਰ?
ਮੁੱਲ ਤਾਂ ਭਾਜੀ ਭਾਵੇਂ ਜਿੱਦਾਂ ਦਾ ਬਾਜ਼ਾਰ ਬਾਹਰ ਬਾਜ਼ਾਰ ਇਹਦਾ 40,000 ਕਰ ਲਈਏ, ਪਰ ਨਹੀਂ ਅਸੀਂ ਕਰਨਾ, ਸਾਨੂੰ ਭਾਅ ਨਾਲ ਮਿਲੀ ਭਾਅ ਨਾਲ ਦੇ ਛੱਡਣੀ ਹੈ।
ਬਿਲਕੁਲ ਬਿਲਕੁਲ ਜੀ ਜੀ ਬਿਲਕੁਲ।
33,000 ਮੁੱਲ ਹੈ, 30,000 ਦੀ ਦੇ ਦਾਂਗੇ।
30,000 ਦੀ ਵੱਛੀ ਹੋ ਜਾਏਗੀ।
ਹਾਂਜੀ।
ਠੀਕ ਆ,
ਵੇਖ ਲਓ ਕੀ ਮੁੱਲ ਵੱਧ ਪਾਇਆ, ਕਿੱਦਾਂ ਦੀ ਵੱਛੀ ਹੈ ਤੇ ਮੁੱਲ ਕੀ ਇਹਦਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ।
30,000 ਦੀ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਇਹਦੀ ਜਿਹੜੇ ਆ ਲੈ ਦੇ ਆ, ਠੀਕ ਆ। ਮੁੱਲ 32 33 ਕਰਾ ਲਓ ਹਨਾ, ਜਿੰਨਾ 33 ਕਰਾ ਲਓ 32 ਕਰਾ ਲਓ, ਵੀ 30,000 ਦੀ ਜਿਹੜੀ ਆ ਲੈ ਦੇ ਕਰ ਲਾਂਗੇ। ਮਗਰ ਜਿਹੜਾ ਵੱਛਾ ਹੈ ਤਾਜੀ ਸੂਈ ਆ ਬਿਲਕੁਲ, 10 ਸੇਰ ਜਿਹੜਾ ਦੁੱਧ ਹੈਗਾ ਰੈਡੀ ਆ, ਠੀਕ ਆ। 10 ਕਿਲੋ ਦੀ ਤੁਸੀਂ ਚਵਾਈ ਆ, ਘਰ ਵਿਜ਼ਿਟ ਕਰਕੇ 2 ਟਾਈਮ ਦੇ ਜ਼ਰੂਰ ਕਰ ਲਿਓ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਤੇ ਜਤਿੰਦਰ ਵੀਰੇ ਆ ਜਾਓ ਮਾੜਾ ਜਿਹਾ ਅੱਗੇ, ਨੰਬਰ ਇੱਕ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੇ ਕਰ ਦਈਏ ਜੀ।
90568 27752।
ਹਾਂਜੀ ਹਾਂਜੀ, ਠੀਕ ਹੈ ਭਰਾ,
ਹਾਂਜੀ। WhatsApp number ਵੀ ਇਹੋ ਜਿਹੇ ਤੇ ਫੋਨ ਵੀ ਇੱਥੇ ਚੱਲਦਾ ਜੀ।
ਠੀਕ ਹੈ ਵੀਰੇ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਜਤਿੰਦਰ, ਪਿੰਡ ਚੱਠਾ ਹੈਗਾ ਦੋਸਤੋ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਲੱਗਦਾ। ਸੋ ਦੋਸਤੋ ਇਸ ਇਲਾਕੇ ਦੇ ਵਿੱਚ ਆਪਾਂ ਆਉਂਦੇ ਰਹਿੰਦੇ ਹਾਂ ਨਾਰਮਲੀ। ਮੇਰਾ ਵੀਰ ਕਿਸੇ ਨੇ ਵੀ ਪਸ਼ੂ ਵੇਚਣ ਸੰਬੰਧੀ ਐਡ ਕਰਾਉਣੀ ਹੋਵੇ, ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ 9815542150। ਤੇ ਜਿੱਦਣ ਵੀ ਟੂਰ ਹੋਇਆ ਕਰੂਗਾ ਤੁਹਾਨੂੰ ਖਾਸ ਤੌਰ ਤੇ ਆਪਾਂ ਜ਼ਰੂਰ ਦੱਸ ਦਿਆ ਕਰਾਂਗੇ। ਕਿਉਂ ਬਾਈ ਜਤਿੰਦਰ ਵੀਰੇ?
ਹਾਂਜੀ, ਵਧੀਆ ਵਧੀਆ ਭਾਜੀ, ਹਾਂਜੀ ਹਾਂਜੀ।
ਠੀਕ ਆ, ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।